ਕਲਯੁਗ ਦੇ ਇਸ ਦੌਰ ਵਿੱਚ ਇਨਸਾਨ ਇੰਨਾ ਗਿਰ ਚੁੱਕਾ ਹੈ ਕਿ ਉਹ ਆਪਣੀ ਚਾਹਤ ਪੂਰੀ ਕਰਨ ਲਈ ਕਿਸੇ ਹੱਦ ਤੱਕ ਵੀ ਜਾ ਸਕਦਾ। ਸ਼ੁੱਕਰਵਾਰ ਨੂੰ ਇੱਕ ਅਜਿਹਾ ਮਾਮਲਾ ਫਿਲੌਰ ਦੇ ਮੁਹੱਲਾ ਰਵਿਦਾਸਪੁਰਾ ਤੋਂ ਸਾਹਮਣੇ ਆਇਆ, ਜਿੱਥੇ ਡੋਗ ਦੇ 2 ਮਹੀਨਿਆਂ ਦੇ ਕਤੂਰਿਆਂ ਨੂੰ ਕਿਸੇ ਵਿਅਕਤੀ ਵੱਲੋਂ ਬੇਰਹਿਮੀ ਨਾਲ ਉਹਨਾਂ ਦੀਆਂ ਧੌਣਾਂ ਵੱਢ ਕੇ ਮਾਰਨ ਅਤੇ ਇੱਕ ਕਤੂਰੇ ਨੂੰ ਕਿਸੇ ਤੇਜ਼ ਹਥਿਆਰਾਂ ਨਾਲ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਅਤੇ ਉਹਨਾਂ ਦੋ ਕਤੂਰਿਆਂ ਦੀਆਂ ਧੌਣਾਂ ਵੀ ਨਾਲ ਲੈ ਗਿਆ। ਮੁਹੱਲਾ ਨਿਵਾਸੀਆਂ ਦਾ ਕਹਿਣਾ ਹੈ, ਇਹ ਸਾਰੀ ਕਰਤੂਤ ਕਿਸੇ ਤਾਂਤਰਿਕ ਦੀ ਲੱਗਦੀ ਹੈ, ਜਿਸ ਵਿੱਚ ਆਪਣੀ ਕੋਈ ਇੱਛਾ ਪੂਰੀ ਕਰਨ ਦੇ ਮਕਸਦ ਨਾਲ ਇਹਨਾਂ ਬੇਜ਼ਬਾਨਾਂ ਤੇ ਇਹਨਾਂ ਅੱਤਿਆਚਾਰ ਕੀਤਾ। ਇਸ ਮਾਮਲੇ ਸੰਬੰਧੀ ਮੁਹੱਲਾ ਵਾਸੀਆਂ ਨੇ ਪੁਲਿਸ ਨੂੰ ਸੂਚਿਤ ਦੇ ਕੇ ਉਕਤ ਵਿਅਕਤੀ ਵਿਰੁੱਧ ਸਖਤ ਕਾਨੂੰਨੀ ਕਾਰਵਾਈ ਕਰਨ ਦੀ ਮੰਗ ਕੀਤੀ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਕਿਹੜੀ ਵਾਲਾ ਕੈਮਰਾ?
ਆਹ ਦੇਖੋ, ਕੈਮਰਾ ਲੱਗਾ ਪਿੱਛੇ ਤੁਹਾਡੇ ਬੈਕ ਤੇ।
ਹਾਂ, ਹਾਂ, ਹਾਂ। ਹੋਇਆ ਕੀ ਮੈਟਰ?
ਭਾਜੀ, ਆਪਣੇ ਇੱਥੇ।
ਕੀ ਨਾਂ ਤੁਹਾਡਾ?
ਹੰਸਰਾਜ ਨਾਂ ਆ ਜੀ।
ਕੀ ਹੋਇਆ ਕੀ ਆ?
ਭਾਜੀ, ਆਪਣੇ ਦਰਵੇਸ਼ ਸੀਗੇ।
ਹਾਂਜੀ।
ਜਾਨਵਰ ਆਪਣੇ ਇੱਥੇ ਰਹਿੰਦੇ ਤੇ ਯਾਨੀ ਕਿ ਉਹ 2 ਕੁ ਮਹੀਨੇ ਹੋਏ ਸੀ ਸੂਈ ਨੂੰ, ਕੁੱਤੀ ਨੂੰ। ਤੇ ਉਹਨਾਂ ਦਾ ਯਾਨੀ ਕਿ ਕੱਲ੍ਹ ਰਾਤ ਸਾਨੂੰ ਸ਼ਾਮੀਂ ਪਤਾ ਲੱਗਾ ਵੀ ਯਾਨੀ ਕਿ ਇੱਥੇ ਮੁਹੱਲੇ 'ਚ ਵੀ ਉਹਨਾਂ ਦੀਆਂ ਧੌਣਾਂ ਲਾਹਤੀਆਂ ਗਈਆਂ ਨਾਲੋਂ। ਤੇ ਅਸੀਂ ਸ਼ਾਮੀਂ ਆ ਕੇ ਦੇਖਿਆ, ਸਾਰੇ ਮੁਹੱਲੇ ਨੇ ਵੀ ਸਾਰਾ ਦੇਖਿਆ ਵੀ ਇਹ ਯਾਨੀ ਕਿ ਗਲਤ ਕੰਮ ਕੀਤਾ, ਜੋ ਵੀ ਕੀਤਾ, ਜਿਹਨੇ ਵੀ ਕੀਤਾ।
ਇਹਦੇ ਤੇ ਸਾਨੂੰ ਜਾਣੀ ਕਿ ਕਾਰਵਾਈ ਚਾਹੀਦੀ ਹੈ, ਬੰਦਾ ਫੜਿਆ ਜਾਣਾ ਚਾਹੀਦਾ।
ਕੀ ਲੱਗਦਾ ਕਿੱਦਾਂ ਧੌਣਾਂ ਕਿੱਦਾਂ ਵੱਢੀਆਂ ਉਹਨਾਂ ਨੇ?
ਇਹ ਕਾਲਾ ਇਲਮ ਕੀਤਾ ਲੱਗਦਾ ਭਾਜੀ, ਇਹ ਇੱਥੇ ਧੌਣਾਂ ਕੱਟ ਹੋ ਗਏ, ਬੰਦਿਆਂ ਦਾ ਕੰਮ ਆ ਭਾਜੀ ਇੱਥੇ।
ਇਹ ਇਨਸਾਨ ਤਾਂ ਭਾਜੀ
ਛੋਟੇ ਬੱਚੇ, ਛੋਟੇ ਜਾਨਵਰ ਛੋਟੇ ਆ।
ਛੋਟੇ ਜਾਨਵਰ ਦਾ ਕੀਤਾ ਕੋਈ।
ਭਾਜੀ 2 ਮਹੀਨਿਆਂ ਦੇ ਬੱਚੇ ਸੀਗੇ।
2 ਮਹੀਨਿਆਂ ਦੇ, ਹਾਂਜੀ।
2 ਮਹੀਨਿਆਂ ਦੇ ਬੱਚੇ ਸੀਗੇ।
ਹਾਂਜੀ।
ਹਾਂਜੀ।
ਕੀ ਲੱਗਦਾ ਕੀ ਆ ਪ੍ਰੋਪਰ?
ਭਾਜੀ, ਪ੍ਰੋਪਰ ਤਾਂ ਇਹੀ ਲੱਗਦਾ ਬੰਦੇ ਦਾ ਹੀ ਕੰਮ ਆ, ਕੋਈ ਜਾਨਵਰ ਤਾਂ ਕੋਈ ਭਾਜੀ ਕਰ ਨਹੀਂ ਸਕਦਾ।
ਬੰਦੇ ਦਾ ਕੰਮ ਆ,
ਇੱਕ ਕੁੱਤਾ ਬਚ ਪੰਜ ਸੀਗੇ ਭਾਜੀ, ਦੋ ਦੇ ਜਾਣੀ ਕਿ ਧੌਣਾਂ ਲਾਹਤੀਆਂ ਨਾਲੋਂ।
ਕਿੰਨੇ ਜਾਨਵਰ ਆ?
ਦੋ ਦੀਆਂ ਧੌਣਾਂ ਲਾਹਤੀਆਂ।
ਤੇ ਇੱਕ ਦਾ ਜਾਣੀ ਕਿ ਸੂਏ ਮਾਰੇ ਹੋਏ ਆ, ਉਹਦਾ ਆਪਰੇਸ਼ਨ ਕੀਤਾ ਜਾਣੀ ਕਿ ਆ ਸਹੀ ਆ ਉਹ ਥੋੜ੍ਹਾ ਜਿਹਾ।
ਹਾਂਜੀ।
ਤੇ ਉਹਦੇ ਸਪਰੇਅ ਸਪਰੂ।
ਕੀ ਮੰਗ ਕਰਦੇ ਹੋ?
ਉਹ ਤਾਂ ਕੈਮਰੇ
ਅਸੀਂ ਇਹ
ਮੰਗ ਇਹੀ ਆ ਜਾਣੀ ਕਿ ਸਰਕਾਰ ਤੋਂ ਸਾਨੂੰ
ਬਸ ਇਹ ਚਾਹੀਦਾ ਭਾਜੀ, ਇੱਕ ਕੈਮਰੇ ਸਾਡੇ ਇੱਥੇ ਲੱਗਣਾ ਚਾਹੀਦਾ, ਇੱਕ ਰੋਡ ਤੇ ਲੱਗਣਾ ਚਾਹੀਦਾ ਕਿ ਸਾਡੇ ਗਲਤ ਕੰਮ ਨਹੀਂ ਹੋਣਾ ਚਾਹੀਦਾ।
ਇਹ ਜਿਹੜਾ ਗਲਤ ਕੰਮ ਕੀਤਾ ਹੈ, ਇਹਦੀ ਸਜ਼ਾ ਮਿਲੀ ਜਾਵੇ
ਇੱਕ ਸਾਡੇ ਇੱਥੇ ਕੈਮਰਾ ਲੱਗਾ ਚਾਹੀਦਾ ਬਸ।
ਜਿਹਨੇ ਵੀ ਕੀਤਾ।
Thank you.
ਇਹ ਸਾਡੇ ਬੰਦੇ ਸਾਨੂੰ ਚਾਹੀਦੇ ਆ ਜੀ ਭਾਜੀ।
ਬੰਦੇ ਦੀ ਤਲਾਸ਼ ਹੋਣੀ ਚਾਹੀਦੀ
Thank you.
ਸਾਡੇ ਮੁਹੱਲੇ ਦੇ ਵਿੱਚ, ਮੇਰੇ ਘਰ ਦੀ ਬਿਲਕੁਲ ਨਜ਼ਦੀਕ ਗਲੀ ਦੇ ਵਿੱਚ ਜਿਹੜਾ ਨਾ, ਦੋ ਮੀਨ ਕਿ ਕੱਲ੍ਹ ਰਾਤ ਸਵੇਰੇ ਕੋਈ ਸ਼ਰਾਰਤੀ ਅਨਸਰ ਜਿਹੜੇ ਆ, ਪਤਾ ਨਹੀਂ ਕੌਣ ਆ, ਤੇ ਉਹ ਦੋ ਬੱਚੇ ਮੀਨ ਕਿ ਕੁੱਤਿਆਂ ਦੇ ਛੋਟੇ ਛੋਟੇ, ਜਿਨ੍ਹਾਂ ਦੇ ਉਹ ਗਲੇ ਲਾਹ ਕੇ ਲੈ ਗਏ ਔਰ ਇੱਕ ਬੱਚੇ ਨੂੰ ਬਹੁਤ ਜ਼ਿਆਦਾ ਜ਼ਖਮੀ ਕਰਦੇ ਜੇ ਉਹਨਾਂ ਨੇ ਗਲ ਵਿੱਚ ਸੂਏ ਮਾਰੇ ਹੋਏ ਆ।
ਹਾਂਜੀ। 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 ਠੀਕ ਆ।
ਸਾਡੇ ਕੋਲ ਇੱਕ ਦੋ ਵੀਡੀਓ ਫੁਟੇਜ ਆਈਆਂ ਹੋਈਆਂ ਆ, ਜਿਹਦੇ ਵਿੱਚ ਇੱਕ ਬੰਦਾ ਹੋਰ ਜਿਹੜਾ ਆ ਕਿ ਕੁੱਤੇ ਨੂੰ ਬਹੁਤ ਬੇਰਹਿਮੀ ਨਾਲ ਦਾ ਕਤਲ ਕਰ ਰਿਹਾ ਆ, ਦਾਤ ਮਾਰ ਮਾਰ ਕੇ ਵੱਡੇ ਕੁੱਤੇ ਨੂੰ।
ਹਾਂਜੀ। ਹਾਂ, ਹਾਂ।
ਪਰ ਉਹ ਅਜੇ ਟਰੇਸ ਨਹੀਂ ਹੋ ਰਿਹਾ ਕਿ ਬੰਦੇ ਦੀ ਲੁੱਕ ਕੀ ਆ, ਉਹ ਅਸੀਂ ਸਾਰਾ
ਕੀ ਲੱਗਦਾ ਕੀ ਕਾਰਨ ਕੀ ਜਿਹੜਾ ਇਦਾਂ ਧੌਣਾਂ ਲਾਹ ਕੇ ਲੈ ਗਿਆ, ਉਹਦਾ ਸੂਏ ਮਾਰੇ ਗਏ ਆ?
ਇਹ ਚੀਜ਼ ਤਾਂ ਸਾਨੂੰ ਕੁਝ ਨਹੀਂ ਪਤਾ ਜੀ ਕਿ ਇਹ ਕੋਈ ਤਾਂਤਰਿਕ ਕਾਰਾ ਹੋ ਸਕਦਾ ਆ, ਜਾਂ ਕੋਈ ਕੁਝ ਵੀ ਕਹਿ ਲਓ ਕਿ।
ਹਾਂ। ਕੀ ਪ੍ਰਸ਼ਾਸਨ ਆ ਗਿਆ?
ਪ੍ਰਸ਼ਾਸਨ ਆ ਗਿਆ ਜੀ, ਪ੍ਰਸ਼ਾਸਨ ਬਿਲਕੁਲ ਮੌਕਾ ਦੇਖ ਕੇ ਗਿਆ ਜਿੱਥੇ ਬੱਚੇ ਇਸ ਟਾਈਮ ਮਰੇ ਪਏ ਆ, ਠੀਕ ਹੈ ਜੀ।
ਹਾਂ।
ਪੂਰੇ ਮੁਹੱਲੇ ਦੇ ਵਿੱਚ ਸਹਿਮ ਦਾ ਮਾਹੌਲ ਆ, ਠੀਕ ਹੈ ਜੀ। ਜਿਹੜੇ ਗਲੇ ਬੱਚਿਆਂ ਦੇ ਲਾਹੇ ਹੋਏ ਆ, ਬਿਲਕੁਲ ਧੜ ਪਏ ਹੋਏ ਆ ਉਹਨਾਂ ਦੇ।
ਠੀਕ ਹੈ।
ਇੱਕ ਬੱਚਾ ਜਿਹੜਾ ਕਿ ਬਹੁਤ ਜ਼ਿਆਦਾ, ਜਿਹਦੇ ਕਿ ਸੂਏ ਮਾਰੇ ਹੋਏ ਆ, ਤੜਫ ਰਿਹਾ, ਜ਼ਖਮੀ ਆ, ਉਹਦਾ ਟ੍ਰੀਟਮੈਂਟ ਚੱਲ ਰਿਹਾ।
ਜ਼ਖਮੀ ਆ। ਹਾਂ। ਕੀ ਮੰਗ ਕਰਦੇ ਹੋ?
ਸਾਹਿਲ ਚਾਵਲਾ ਵੈਲਫੇਅਰ ਜਿਹੜੀ ਆ ਡੌਗ ਵੈਲਫੇਅਰ ਸੁਸਾਇਟੀ, ਉਹਦੇ ਵੱਲੋਂ ਚੱਲ ਰਿਹਾ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਆ ਕਿ ਕੱਲ੍ਹ ਨੂੰ ਸਾਡੇ ਆਪਣੇ ਵੀ ਸਾਰਿਆਂ ਦੇ ਬੱਚੇ ਹੈਗੇ ਆ, ਕਿ ਅੱਜ ਜੇ ਕੁੱਤੇ ਦੇ ਬੱਚਿਆਂ ਦੇ ਨਾਲ ਇਹ ਵਿਵਹਾਰ ਹੋ ਰਿਹਾ ਆ ਤੇ ਕੱਲ੍ਹ ਨੂੰ ਮੁਹੱਲੇ ਦੇ ਲੋਕ ਕਿੱਦਾਂ ਸੇਫ ਰਹਿਣਗੇ?
ਠੀਕ।
ਇਸ ਲਈ ਪ੍ਰਸ਼ਾਸਨ ਨੂੰ ਅਸੀਂ ਮੰਗ ਕਰਦੇ ਹਾਂ ਕਿ ਜਿਹੜਾ ਇਹ ਜੋ ਜਿਹਨੇ ਰੋਂਗ ਕੰਮ ਕੀਤਾ ਆ, ਬਿਲਕੁਲ ਕੈਮਰੇ ਟਰੇਸ ਕਰਕੇ ਹਰ ਤਰ੍ਹਾਂ ਦੇ, ਕਿਹੜੀ ਗਲੀ ਦੇ ਕੈਮਰੇ ਆ, ਕਿਹੜੇ ਕਿੱਥੇ ਲੱਗੇ ਹੋਏ, ਕੌਣ ਐਂਟਰੈਂਸ ਬੰਦਾ ਕਰ ਰਿਹਾ ਆ। ਮੇਨ ਕਿ ਇਹ ਗੱਲ ਹੈਗੀ 3 ਤੋਂ 4 ਵਜੇ ਦੇ ਵਿੱਚ ਹੀ, ਲੋਕ ਜਿਹੜੇ ਦੱਸ ਰਹੇ ਆ ਕਿ 3 ਤੋਂ 4 ਵਜੇ ਤੱਕ ਬਹੁਤ ਜ਼ਿਆਦਾ ਕੁੱਤੇ ਭੌਂਕ ਬਸ ਲੋਕਾਂ ਨੇ ਸਵੇਰੇ ਦੱਸਿਆ ਕਿ 3 ਤੋਂ 4 ਵਜੇ ਤੱਕ ਕੁੱਤੇ ਬਹੁਤ ਜ਼ਿਆਦਾ ਭੌਂਕ ਰਹੇ ਸੀ, ਬਟ ਜਦੋਂ ਸਵੇਰੇ ਲੋਕਾਂ ਨੇ ਦੇਖਿਆ ਉੱਥੇ ਜਾ ਕੇ ਕਿ ਇੱਕ ਉਹਨਾਂ ਬੱਚਿਆਂ ਦੀ ਜਿਹੜੀ ਮਾਂ ਕੁੱਤਿਆਂ ਦੀ ਬਹੁਤ ਜ਼ਿਆਦਾ ਰੋ ਰਹੀ ਆ, ਜਦੋਂ ਲੋਕਾਂ ਨੇ ਜਾ ਕੇ ਉੱਥੇ ਦੇਖਿਆ ਤਾਂ ਬੱਚਿਆਂ ਦੇ ਜਿਹੜੇ ਗਲੇ ਜਿਹੜੇ ਸੀਗੇ ਉਹ ਧੜ ਅਲੱਗ ਪਏ ਸੀ ਤੇ ਗਲੇ ਹੈ ਨਹੀਂ ਸੀ ਬੱਚਿਆਂ ਦੇ।
ਪਤਾ ਕਿੱਦਾਂ ਲੱਗਾ? Thank you.
ਔਰ ਕੁਝ ਗਲੀਆਂ ਦੇ ਵਿੱਚ ਦੇਖਿਆ ਕਿ ਬਲੱਡ ਬਹੁਤ ਜ਼ਿਆਦਾ ਖਿਲਰਿਆ ਹੋਇਆ ਆ। ਇਹ ਬਾਕੀ ਹੁਣ ਕੱਲ੍ਹ ਉਹ ਵੈਰੀਫਾਈ ਕਰਨਗੇ।
ਸ਼ੁਕਰੀਆ। Thank you.
ਮੈਂ ਇਸੇ ਤੋਂ ਥਾਣੇ ਫਿਲੌਰ ਤੋਂ ਆਇਆ।
ਹਾਂਜੀ।
ਮੌਕਾ ਦੇਖਿਆ, ਮੌਕੇ ਤੇ ਦੋ ਡੋਗ ਆ ਬੱਚੇ ਛੋਟੇ।
ਹਾਂਜੀ।
ਧੌਣਾਂ ਲੱਥੀਆਂ ਹੋਈਆਂ ਦੋਨਾਂ ਦੀਆਂ।
ਹਾਂਜੀ। ਕੀ ਲੱਗਦਾ, ਕੀ ਹਾਲਾਤ ਕੀ ਲੱਗਦੇ?
ਜਾਂ ਤਾਂ ਕਿਸੇ ਸ਼ਰਾਰਤ ਹੈ ਜਾਂ ਕੋਈ ਤੰਤਰੇ ਦਾ ਕੰਮ ਕੀਤਾ।
ਓਕੇ, ਓਕੇ। ਕਿੰਨੇ ਸੀ ਦੋ ਡੋਗ?
ਦੋ।
ਕੀ ਹੋਇਆ ਕੀ ਉਹਨਾਂ ਨਾਲ?
ਧੌਣਾਂ ਲੱਥੀਆਂ ਦੋਨਾਂ ਦੀਆਂ।
ਧੌਣਾਂ, ਮੌਕਾ ਦੇਖ ਲਿਆ। ਮੁਹੱਲਾ ਵਾਸੀਆਂ ਨੇ ਕੀ ਦੱਸਿਆ?
ਮੁਹੱਲਾ ਵਾਸੀਆਂ ਨੇ ਕੁਛ ਨਹੀਂ ਦੱਸਿਆ।
ਹਾਂ।
ਤਾਂਤਰਿਕ ਦਾ ਦੱਸਦੇ।
ਤਾਂਤਰਿਕ ਦਾ।